ਥੱਲੇ ਸਨੀਕਰ ਪਾਏ ਹੋਏ ਕਰੀਬ ਪੰਜਾਹ ਬੰਦੇ ਐਡੀਸ਼ਨਲ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ ਦੇ ਅੱਗੇ ਜਿਹੜਾ ਥਾਂ ਖਾਲੀ ਹੁੰਦਾ ਹੈ, ਕੁਰਸੀਆਂ ਜਿਹੀਆਂ ਲੱਗੀਆਂ ਹੁੰਦੀਆਂ ਲੋਹੇ ਦੀਆਂ, ਸਟੀਲ ਦੀਆਂ, ਉੱਥੇ ਬੈਠੇ। ਤੇ ਜਦੋਂ ਮੈਂ ਤੇ ਮੇਰੇ ਐਡਵੋਕੇਟ ਦਮਨਦੀਪ ਸਿੰਘ ਅਦਾਲਤ ਪਹੁੰਚੇ ਤਾਂ ਵਕੀਲ ਸਾਹਿਬ ਨੇ ਕਿਹਾ ਕਿ ਅੱਜ ਤਾਂ ਕਮਾਲ ਹੋ ਗਈ, ਮਜੀਠੀਆ ਸਾਹਿਬ ਦੇ ਕਿੰਨੇ ਸਪੋਰਟਰ ਆਏ ਬੈਠੇ ਐ, ਕਿਉਂਕਿ ਸਭ ਦੇ ਨੀਲੀਆਂ ਪੱਗਾਂ ਬੰਨੀਆਂ ਹੋਈਆਂ ਸੀ। ਮੈਂ ਵੀ ਬੜਾ ਹੈਰਾਨ ਹੋਇਆ ਅਤੇ ਖੁਸ਼ ਵੀ ਹੋਇਆ ਕਿ ਸ਼ਾਇਦ ਅਕਲ ਆ ਗਈ ਇਸ ਸਰਕਾਰ ਨੂੰ ਕਿ ਪਾਬੰਦੀਆਂ ਨਾ ਲਾਈਆਂ ਜਾਣ ਅਦਾਲਤਾਂ ਦੇ ਕੰਮਾਂ 'ਚ। ਮੈਂ ਜੀ ਫਿਰ ਵੀਡੀਓ ਬਣਾਉਣੀ ਸ਼ੁਰੂ ਕੀਤੀ। ਪਹਿਲਾਂ ਤੁਸੀਂ ਆ ਹੁਣ ਵੀਹ ਸੈਕਿੰਡ ਦੀ ਵੀਡੀਓ ਵੇਖ ਲਓ।
ਤੁਸੀਂ
ਮੈਂ ਜੀ ਜਰਨਲਿਸਟ ਨਹੀਂ। ਖੜ ਜਾਓ ਭਾਈ ਸਾਹਿਬ, ਜਸਟ ਵੇਟ।
ਇੱਕ ਮਿੰਟ ਦੱਸੋ ਤਾਂ ਸਹੀ ਨਾ ਯਾਰ, ਕਮਾਲ ਦੀ ਗੱਲ, ਇੱਕ ਮਿੰਟ ਰੁਕ ਜਾਓ ਜੀ।
ਮੈਂ ਦੱਸਣਾ ਕੀ ਹੈ,
ਨਹੀਂ ਨਹੀਂ
ਵੀਡੀਓ ਤੁਸੀਂ ਇੱਕ ਵਾਰੀ ਫੇਰ ਵੇਖੋ।
ਤੁਸੀਂ
ਮੈਂ ਜੀ ਜਰਨਲਿਸਟ ਨਹੀਂ। ਖੜ ਜਾਓ ਭਾਈ ਸਾਹਿਬ, ਜਸਟ ਵੇਟ।
ਇੱਕ ਮਿੰਟ ਦੱਸੋ ਤਾਂ ਸਹੀ ਨਾ ਯਾਰ, ਕਮਾਲ ਦੀ ਗੱਲ, ਇੱਕ ਮਿੰਟ ਰੁਕ ਜਾਓ ਜੀ।
ਮੈਂ ਦੱਸਣਾ ਕੀ ਹੈ,
ਨਹੀਂ ਨਹੀਂ
ਮੈਨੂੰ ਇਹਨਾਂ ਬੰਦਿਆਂ ਵੱਲੋਂ ਖਿੱਚ ਕੇ ਇੱਕ ਹੋਰ ਅਦਾਲਤ ਅੱਗੇ ਲਿਜਾਇਆ ਜਾਂਦਾ ਹੈ ਤੇ ਮੈਨੂੰ ਕਹਿੰਦੇ ਐ ਤੁਸੀਂ ਬਹਿ ਜਾਓ। ਮੈਂ ਕਿਹਾ ਜੀ ਮੈਨੂੰ ਕੰਮ ਦੱਸੋ, ਮੇਰਾ ਫੋਨ ਕਿਉਂ ਖੋਹਿਆ ਗਿਆ? ਮੇਰਾ ਫੋਨ ਇਹਨਾਂ ਨੇ ਕਬਜ਼ੇ 'ਚ ਲੈ ਲਿਆ। ਕਹਿੰਦੇ ਜੀ ਤੁਸੀਂ ਬਿਨਾਂ ਆਗਿਆ ਤੋਂ ਵੀਡੀਓ ਨਹੀਂ ਬਣਾ ਸਕਦੇ। ਮੈਂ ਕਿਹਾ ਦੱਸੋ ਜੇ ਐਮ ਆਈ ਸੀ ਦੇ ਆਰਡਰ ਦੇ ਵਿੱਚ ਕਿੱਥੇ ਲਿਖਿਆ ਕਿ ਵੀਡੀਓ ਅਦਾਲਤ ਤੋਂ ਬਾਹਰ ਕੋਰੀਡੋਰ ਜਾਂ ਜਿੱਥੇ ਕੁਰਸੀਆਂ ਲੱਗੀਆਂ ਬੈਠਣ ਲਈ ਥਾਂ ਹੈ ਲੋਕਾਂ ਦੇ, ਉਹਦੇ ਵਿੱਚ ਵੀਡੀਓ ਨਹੀਂ ਬਣ ਸਕਦੀ, ਤੁਸੀਂ ਮੈਨੂੰ ਆਰਡਰ ਦਿਖਾਓ। ਉਹ ਕਹਿੰਦਾ, ਇੱਕ ਮਤਲਬ ਕਿ ਸਿਵਲ ਕੱਪੜਿਆਂ 'ਚ ਕੋਈ ਅਧਿਕਾਰੀ ਸੀ, ਕਹਿੰਦਾ ਜੀ ਸਾਡੇ ਹੁਕਮ ਆ, ਸਾਨੂੰ ਹੁਕਮ ਆ। ਖੈਰ ਮੇਰਾ ਫੋਨ ਖੋਹ ਲਿਆ। ਫਿਰ ਉੱਥੇ ਇੱਕ ਆਇਆ ਸਬ ਇੰਸਪੈਕਟਰ, ਡੀਲ ਡੋਲ ਚੰਗਾ ਸੀ, ਬਾਡੀ ਬਿਲਡਰ ਲੱਗਦਾ ਸੀ। ਉਹ ਕਹਿੰਦਾ ਜੀ ਕੌਣ ਹੋ ਤੁਸੀਂ? ਮੈਂ ਕਿਹਾ ਜੀ ਮੈਂ ਫਲਾਨਾ। ਕਿਉਂ ਬਣਾਈ ਵੀਡੀਓ? ਮੈਂ ਕਿਹਾ ਮੈਂ ਬਣਾਈ ਕਿਉਂਕਿ ਇਹ ਅਕਾਲੀ ਲੱਗੇ, ਪਰ ਇਹ ਹੈਗੇ ਹੁਣ ਮੈਨੂੰ ਪਤਾ ਲੱਗ ਗਿਆ ਸਾਰੇ ਪੁਲਿਸ ਵਾਲੇ ਆ। ਇਹ ਇਹ ਨਕਲੀ ਅਕਾਲੀ ਬਣ ਕੇ ਕਿਉਂ ਆਏ ਆ? ਇਹ ਪੁਲਿਸ ਦੀ ਵਰਦੀ 'ਚ ਆਉਣੇ ਚਾਹੀਦੇ ਸੀ।
ਖੈਰ, ਉਹਨੇ ਫਿਰ ਫੋਨ ਫੋਨ ਜੇ ਘੁਮਾਏ, ਕਹਿੰਦੇ ਡੀਐਸਪੀ ਸਾਹਿਬ ਨਾਲ ਗੱਲ ਕਰਦੇ ਆ। ਮੈਂ ਕਿਹਾ ਡੀਐਸਪੀ ਛੱਡੋ, ਤੁਸੀਂ ਡੀਜੀਪੀ ਨਾਲ ਕਰ ਲਓ, ਐਸਐਸਪੀ ਸਾਹਿਬ ਨਾਲ ਕਰ ਲਓ। ਕਈ ਡੀਆਈਜੀ, ਕਈ ਆਈਜੀ ਮੋਹਾਲੀ ਦੇ ਵਿੱਚ ਅੱਜ ਤੈਨਾਤ ਸੀ। ਖੈਰ, ਉਹਨੇ ਸੱਤ ਅੱਠ ਜਾਂ ਕਹੋ ਦਸ ਮਿੰਟ ਦੀ ਗੁਫ਼ਤਗੂ ਟੈਲੀਫੋਨ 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 ਤੋਂ ਬਾਅਦ ਜਿਹੜੇ ਬੰਦੇ ਨੇ ਫੋਨ ਖੋਇਆ ਸੀ ਉਹਨੂੰ ਕਹਿੰਦਾ ਫੋਨ ਵਾਪਸ ਕਰ ਦੇ। ਫੋਨ ਵਾਪਸ ਹੋ ਗਿਆ। ਕਹਿੰਦਾ ਲਓ ਜੀ, ਹੁਣ ਤੁਸੀਂ ਬਣਾ ਲਓ ਭਾਵੇਂ ਵੀਡੀਓ। ਮੈਂ ਪਹਿਲਾਂ ਰੋਕਿਆ ਕਿਉਂ ਸੀ? ਕਹਿੰਦੇ ਬਣਾ ਲਓ। ਮੈਂ ਬਣਾ ਲਾਂ ਫਿਰ? ਕਹਿੰਦਾ ਜੀ ਬਣਾ ਲਓ, but at your own risk. ਕਹਿੰਦਾ ਮਤਲਬ ਕਿ ਫਿਰ ਉਹਦੇ ਵਿੱਚ ਧਮਕੀ, ਜੇ ਤੁਸੀਂ ਬਣਾਉਣੀ ਆ ਬਣਾ ਲਓ, ਪਰ ਜੇ ਕੋਈ ਉਦੋਂ ਬਾਅਦ ਪੰਗਾ ਹੋਇਆ, ਕੋਈ ਖਤਰਾ ਹੋਇਆ, ਉਹ ਫਿਰ ਤੁਹਾਡੀ ਜ਼ਿੰਮੇਵਾਰੀ ਹੈ। ਮੈਨੂੰ ਫਿਰ ਵਕੀਲ ਸਾਹਿਬ ਕਹਿੰਦੇ ਤੱਗੜ ਸਾਹਿਬ ਛੱਡੋ, ਤੁਹਾਨੂੰ ਪਤਾ ਵੀ ਇਹ ਲੋਕ ਧੱਕਾ ਕਰਦੇ ਆ, ਤੇ ਆਪਾਂ ਰਹਿਣ ਦਈਏ ਤੇ ਆਪਾਂ ਅਦਾਲਤ ਚੱਲੀਏ। ਖੈਰ, ਅਸੀਂ ਅਦਾਲਤ ਚਲੇ ਗਏ ਜੀ। ਅਦਾਲਤ ਦੇ ਵਿੱਚ ਫਿਰ ਜੋ ਸੁਣਵਾਈ ਹੋਈ, ਮੇਰੇ ਵਕੀਲ ਸਾਹਿਬ ਨੇ ਵੀ ਗੱਲ ਕੀਤੀ, ਉੱਥੇ ਵਿਜੀਲੈਂਸ ਬਿਊਰੋ ਦਾ ਵਕੀਲ ਵੀ ਸੀਗਾ ਤੇ ਉੱਥੇ ਮਜੀਠੀਆ ਸਾਹਿਬ ਦਾ ਵਕੀਲ ਉਹ ਵੀ ਉੱਥੇ ਸੀ। ਉਹਨਾਂ ਦੀ ਜੋ ਗੱਲਬਾਤ ਹੋਈ, ਮੈਂ ਪਿੱਛੇ ਬੈਠਾ ਸੀ, ਚੰਗੀ ਤਰ੍ਹਾਂ ਸਮਝ ਨਹੀਂ ਸਕਿਆ, ਪਰ ਮੇਰੇ ਵਕੀਲ ਨੇ ਕਿਹਾ ਕਿ ਮਜੀਠੀਆ ਸਾਹਿਬ ਦੇ ਡਿਫੈਂਸ ਲਾਇਰ ਤੇ ਪ੍ਰੋਸੀਕਿਊਸ਼ਨ ਦੇ ਲਾਇਰ ਉਹ ਆਪਣੀ ਦਰਖਾਸਤ ਦਾ ਜਵਾਬ ਦੇਣਾ ਚਾਹੁੰਦੇ ਨੇ ਤੇ ਜੱਜ ਸਾਹਿਬ ਨੇ ਉਹਦੇ ਲਈ ਤੇਈ ਸੱਤ ਤਰੀਕ ਪਾਤੀ ਹੈ। ਮਤਲਬ ਇਹ ਦੋਹੇ ਤਰ੍ਹਾਂ ਮੇਰੀ ਦਰਖਾਸਤ ਜੋ ਇਹ ਮੰਗ ਕਰਦੀ ਹੈ ਕਿ ਪੰਜਾਬ ਫਾਈਲਸ ਟੀਵੀ ਅਤੇ ਪੰਜਾਬ ਦਸਤਾਵੇਜ਼ ਦੇ ਇਸ ਪੱਤਰਕਾਰ ਨੂੰ ਅਦਾਲਤ ਦੇ ਵਿੱਚ ਬੈਠ ਕੇ ਕਾਰਵਾਈ ਸੁਣਨ ਦੀ, ਦੇਖਣ ਦੀ ਆਗਿਆ ਹੋਣੀ ਚਾਹੀਦੀ ਹੈ, ਉਸ ਦੇ ਲਈ ਇਹ ਜਵਾਬ ਦੇਣਗੇ। ਫਿਰ ਦੇਖਦੇ ਹੋ ਜਵਾਬ ਕੀ ਦੇਣਗੇ। ਜੋ ਜਵਾਬ ਦੇਣਗੇ ਸਟੇਟ ਵਾਲੇ ਦੇਣਗੇ, ਵਿਜੀਲੈਂਸ ਵਾਲੇ, ਉਹ ਮੈਨੂੰ ਪਤਾ ਉਹਨਾਂ ਨੇ ਦੇਣਾ ਕੀ ਹੈ। ਉਹਨਾਂ ਨੇ ਦੇਣਾ ਜਿਹੜੇ ਮੇਰੇ ਤੇ ਪਰਚੇ ਦਰਜ ਕੀਤੇ ਆ, ਉਹਨਾਂ ਨੇ ਉਹਦੇ ਵੇਰਵੇ ਦੇਣੇ ਨੇ। ਖੈਰ, ਜੇ ਗੱਲ ਕਰੀਏ ਮਜੀਠੀਏ ਦੇ ਪੱਖ ਦੀ, ਉਹਨਾਂ ਦੇ ਜਿਹੜੇ ਐਡਵੋਕੇਟ ਹੈ ਸੋਬਤੀ ਸਾਹਿਬ, ਦਮਨਦੀਪ ਸਿੰਘ ਸੋਬਤੀ, ਉਹਨਾਂ ਨਾਲ ਮੈਂ ਟੈਲੀਫੋਨ ਤੇ ਗੱਲ ਕੀਤੀ। ਉਹਨਾਂ ਨੇ ਮੈਨੂੰ ਇਹ ਕਨਫਰਮ ਕੀਤਾ ਕਿ ਜੀ ਹਾਂ, ਅਸੀਂ ਤੁਹਾਡੀ ਦਰਖਾਸਤ ਦੀ ਸਪੋਰਟ ਕਰਾਂਗੇ। ਅਸੀਂ ਕਹਾਂਗੇ ਕਿ ਰਜਿੰਦਰ ਸਿੰਘ ਤੱਗੜ ਨੂੰ ਅਦਾਲਤ ਦੇ ਵਿੱਚ ਬੈਠ ਕੇ ਮਜੀਠੀਆ ਕੇਸ ਨੂੰ ਸੁਣਨ ਤੇ ਦੇਖਣ ਦੀ ਆਗਿਆ ਦਿੱਤੀ ਜਾਏ। ਆ ਛੋਟੀ ਜੀ ਆਡੀਓ ਕਲਿੱਪ ਤੁਹਾਨੂੰ ਮੈਂ ਸੁਣਾਉਣਾ, ਸੋਬਤੀ ਸਾਹਿਬ ਨਾਲ ਜਿਹੜੀ ਮੇਰੀ ਗੱਲ ਹੋਈ, ਇਹ ਗੱਲ ਤਾਂ ਲੰਬੀ ਹੋਈ ਆ, ਪਰ ਆ ਛੋਟੀ ਜਿਹੀ ਕਲਿੱਪ, ਰੈਲੇਵੈਂਟ ਪਾਰਟ ਤੁਸੀਂ ਸੁਣੋ।
ਜਿਹੜੇ ਪਬਲਿਕ ਪ੍ਰੋਸੀਕਿਊਟਰ ਨੇ, ਉਹ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਬਣ ਕੇ ਪ੍ਰੈਸ ਕਾਨਫਰੰਸ ਕਰ ਰਹੇ ਨੇ ਔਰ ਕੋਰਟ 'ਚ ਕੁਝ ਹੋਰ ਬੋਲਦੇ ਨੇ, ਬਾਹਰ ਆ ਕੇ ਕੁਝ ਹੋਰ ਬੋਲਦੇ ਨੇ।
ਜੀ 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 ਜੀ
ਤੋ ਇਹ ਨਾ ਮੇਰੀ ਗੱਲ ਸੁਣੋ, ਨਾ ਇਹਨਾਂ ਦੀ ਸੁਣੋ।
ਹੂੰ
ਲੋਕਾਂ ਨੂੰ ਇਹ ਪੰਜਾਬ ਦਾ ਸਭ ਤੋਂ ਇੰਪੋਰਟੈਂਟ ਕੇਸ ਚੱਲ ਰਿਹਾ, ਘੱਟ ਤੋਂ ਘੱਟ ਲੋਕਾਂ ਕੋਲ ਸਹੀ ਇਨਫੋਰਮੇਸ਼ਨ ਪਹੁੰਚਣੀ ਚਾਹੀਦੀ ਹੈ।
ਹੂੰ That's right.
ਔਰ ਇਹ ਮੈਂ ਕਿਹਾ ਜੀ, ਚੀਫ ਜਸਟਿਸ ਦੀ ਕੋਰਟ ਰੂਮ 'ਚ ਲਾਈਵ ਸਟ੍ਰੀਮਿੰਗ ਹੋ ਗਈ ਹੈ।
ਹਾਂ, ਬਿਲਕੁਲ ਹੋ ਗਈ।
ਹਿੰਦੁਸਤਾਨ ਦੇ ਸਭ ਤੋਂ ਇੰਪੋਰਟੈਂਟ ਕੇਸਿਸ ਹਰ ਇੱਕ ਬੰਦਾ ਆਪਦੇ ਕੰਪਿਊਟਰ ਤੇ ਬਹਿ ਕੇ ਦੇਖ ਸਕਦਾ ਹੈ। ਇਹ ਡੈਮੋਕ੍ਰੇਸੀ ਹੈ, ਰੂਲ ਆਫ ਲਾਅ ਹੈ।
ਜੀ। ਹੂੰ ਹੂੰ
ਮੈਂ ਕਿਹਾ ਜੀ, ਲਾਈਵ ਸਟ੍ਰੀਮ ਕਰੋ ਔਰ ਅਸੀਂ ਕਹਿ ਰਹੇ ਹਾਂ ਕਿ ਮੀਡੀਆ ਨੂੰ ਬਿਲਕੁਲ ਅੰਦਰ ਆਉਣ ਦਿੱਤਾ ਜਾਵੇ।
ਹੂੰ
ਇਹ ਕੋਈ ਐਮਰਜੈਂਸੀ ਤਾਂ ਹੈ ਨਹੀਂ, ਤੁਸੀਂ ਫੋਰਟ੍ਰੈਸ ਬਣਾ ਦਿੰਦੇ ਹੋ।
ਹਾਂ, ਮੇਰੀ ਜਿਹੜੀ ਐਪਲੀਕੇਸ਼ਨ ਹੈ, ਉਹਦੇ ਵਾਸਤੇ ਰਿਪਲਾਈ ਲਈ ਤੇਈ ਹੈ, ਤੁਹਾਡਾ ਕੀ ਸਟੈਂਡ ਹੋਏਗਾ?
ਮੈਂ ਜੀ, we are we are we are supporting your application ਜੀ।
Thank you very much.
ਉਹ ਦੱਸਦੇ ਚੱਲੀਏ ਕਿ ਅਦਾਲਤ ਦੇ ਵਿੱਚ ਮਜੀਠੀਆ ਸਾਹਿਬ ਨੂੰ ਜਦੋਂ ਪੇਸ਼ ਕੀਤਾ ਗਿਆ ਤਾਂ ਉਹਨਾਂ ਦੀ ਧਰਮ ਪਤਨੀ ਗਨੀਵ ਮਜੀਠੀਆ ਹਾਜ਼ਰ ਸੀ। ਦੋਹਾਂ ਨੂੰ ਆਪਸ 'ਚ ਗੱਲਬਾਤ ਕਰਨ ਦਾ ਮੌਕਾ ਦਿੱਤਾ ਗਿਆ ਤੇ ਸਾਰੀ ਅਦਾਲਤੀ ਕਾਰਵਾਈ ਕਰੀਬ ਤੀਹ ਮਿੰਟ ਚੱਲੀ। ਉਸ ਤੋਂ ਬਾਅਦ ਮਜੀਠੀਆ ਸਾਹਿਬ ਨੂੰ ਵਾਪਸ ਜੇਲ੍ਹ ਭੇਜ ਦਿੱਤਾ ਗਿਆ ਤੇ ਬਾਹਰ ਆ ਕੇ ਗਨੀਵ ਮਜੀਠੀਆ ਅਤੇ ਐਡਵੋਕੇਟ ਸੋਬਤੀ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਉਸ ਗੱਲਬਾਤ ਦੇ ਕੁਝ ਅੰਸ਼ ਹੁਣ ਤੁਸੀਂ ਆ ਵੇਖੋ।
ਸੈਸ਼ਨ ਚ ਆ ਕੇ ਕੀ ਕਰਨਾ ਸੀ ਮੈਂ? ਤੁਸੀਂ ਦੱਸੋ, ਕੀ ਕਰਨਾ ਸੀ ਸੈਸ਼ਨ ਚ ਜਾ ਕੇ? ਧੀਆਂ ਭੈਣਾਂ ਦੀ ਤਾਂ ਇੱਜ਼ਤ ਹੈ ਨਹੀਂ। ਬੋਲ ਬੋਲਣ ਤਾਂ ਦਿੰਦੇ ਨਹੀਂ ਕਿਸੇ ਨੂੰ। ਨਹੀਂ, ਕੀ ਬੋਲਦੇ? ਬੋਲਣ ਦਿੰਦੇ ਐ? ਖਹਿਰਾ ਸਾਹਿਬ ਨੂੰ ਅ, ਮੇਰੇ ਖਿਆਲ ਦਸ ਸੈਕਿੰਡ ਦਾ ਟਾਈਮ ਦਿੱਤਾ ਸੀ ਬੋਲਣ ਦਾ। ਬਾਜਵਾ ਸਾਹਿਬ ਉੱਠਦੇ, ਉਹਨਾਂ ਦੀ ਬੇਇੱਜ਼ਤੀ ਕਰਦੇ ਆ। ਉੱਥੇ ਕਿਚੜ ਸਿ- ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ। ਇਸ ਸੂਬੇ 'ਚ ਇੰਨੇ ਮੁੱਦੇ ਨੇ, ਇੰਨੇ ਮੁੱਦੇ ਨੇ, ਉਹਨਾਂ ਤੇ ਗੱਲ ਕਰੋ ਤੁਸੀਂ। ਹਜ਼ਾਰ ਏਕੜ ਕਿਹਾ ਸੀ ਨਾ, ਅੱਜ ਮੁੱਕਰ ਗਏ। ਬਾਕੀ ਜਿੰਨੇ ਇਲਜ਼ਾਮ ਲਾਏ ਐ, ਸਾਰਿਆਂ ਤੋਂ ਮੁੱਕਰਨਗੇ, ਸਾਰਿਆਂ ਤੋਂ ਮੁੱਕਰਨਗੇ।
ਯਾਨੀ ਕੁਝ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ?
ਨਹੀਂ, ਆਪ ਕਹਿੰਦੇ ਆ ਕਿ ਡਰੱਗ ਦਾ ਕੇਸ ਹੈ, ਕੇਸ ਪਾਇਆ ਡੀਏ ਦਾ, ਮੁੱਕਰ ਗਏ ਨਾ ਕਿ ਡੀ ਕਿ ਡਰੱਗ ਦਾ ਕੇਸ ਹੈ ਹੀ ਨਹੀਂ। ਫਲੋਰ ਆਫ the house ਤੇ ਹਾਊਸ 'ਚ ਇਹ ਕਹਿ ਰਹੇ ਨੇ ਕਿ ਅਸੀਂ ਡਰੱਗ ਦੇ ਮਾਮਲੇ 'ਚ ਫੜਿਆ ਹੈ ਕੇਸ। ਤੁਹਾਨੂੰ ਆਪ ਪਤਾ ਹੈ ਕਿਸ ਕਿਹੜਾ ਕੇਸ ਪਾਇਆ ਹੈ।
ਹੁਣ ਬੇਲ ਬੇਲ।
ਨਹੀਂ, ਕੇਸ ਕਿਹੜਾ ਪਾਇਆ ਤੁਸੀਂ ਦੱਸੋ, ਕੇਸ ਕਿਹੜਾ ਪਾਇਆ ਇਹਨਾਂ ਨੇ? ਮੁੱਕ ਰਹੇ ਹੈ ਕਿ ਨਹੀਂ ਕਿ ਡਰੱਗ ਨਹੀਂ ਹੈ? ਆਪ ਹੁਣ ਅੱਜ ਮੁੱਕ ਰਹੇ ਨੇ ਕਿ ਹਜ਼ਾਰ ਏਕੜ ਨਹੀਂ ਹੈ।
ਹਰ ਚੀਜ਼ ਤੋਂ ਮੁਕਰਨਗੇ।
ਲੇਕਿਨ ਮੈਮ, ਜਿਹੜਾ ਉਹ ਪੰਜ ਸੌ ਚਾਲੀ ਕਰੋੜ ਦਾ ਜ਼ਿਕਰ ਕਰਦੇ ਨੇ, ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਮੈਨ ਹੈਂਡਲ ਹੋਇਆ ਸਭ।
ਅੱਜ ਇਹਨਾਂ ਨੇ ਇੰਨੀ ਮੈਨ ਹੈਂਡਲਿੰਗ ਕੀਤੀ ਹੈ ਇਹਨਾਂ ਦੀ ਵਕੀਲ ਸਾਹਿਬ ਦੀ।
ਅੱਜ ਵਕੀਲ ਸਾਹਿਬ ਸਾਹਿਬ ਸਾਂਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ, ਇੱਕ ਇੰਸਪੈਕਟਰ ਬਾਜਵਾ ਨੇ, ਜੋ ਪਟਿਆਲੇ ਤੋਂ ਆਏ ਸੀਗੇ। ਅਸੀਂ ਹੰਸ ਸਾਹਿਬ ਨੂੰ, ਐਸਐਸਪੀ ਨੂੰ ਦੱਸਿਆ, he got into an alternate altercation with the lawyers. ਅੱਜ ਸਾਂਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਗਿਆ ਹੈ, ਜਿਨ੍ਹਾਂ ਦਾ ਨਾਮ ਵਕਾਲਤਨਾਮੇ ਤੇ ਲੱਗਿਆ ਹੋਇਆ ਹੈ। ਇਹ ਹਾਲ ਹੈ। We are going to the Bar Council and we are going to go to the highest authority to complain against such erring officials. Court ਕਚਹਿਰੀ 'ਚ ਵਕੀਲ ਨੂੰ ਪੇਸ਼ ਹੋਣ ਵੇਲੇ ਤੁਸੀਂ ਮੈਨ ਹੈਂਡਲ ਨਹੀਂ ਕਰ ਸਕਦੇ।
ਤੁਹਾਨੂੰ ਮੁਲਾਕਾਤ ਵੀ ਨਹੀਂ ਕਰਨ ਦੇ, ਮੁਲਾਕਾਤ ਨਹੀਂ ਕਰਨ ਦੇ ਰਹੇ।
ਕਾਰਵਾਈ ਹੋਵੇ, ਕਿਉਂਕਿ ਪਿਛਲੀ ਵਾਰ ਇਹੋ ਕੁਛ ਰਿਹਾ ਫਿਰ।
ਇੱਕ ਮਿੰਟ, ਮੁਲਾਕਾਤ ਨਹੀਂ ਕਰਨ ਦੇ ਰਹੇ ਕੋਈ?
ਅੱਜ ਕੋਰਟ ਦੇ ਹੁਕਮਾਂ ਰਾਹੀਂ ਪੰਦਰਾਂ ਦਿਨ,
ਜੇਲ੍ਹ ਦੇ ਵਿੱਚ ਵੀ ਮੁਲਾਕਾਤ ਹਜੇ ਤੱਕ ਨਹੀਂ ਹੋਈ ਤੁਹਾਡੀ?
ਸੌਰੀ ਜੀ,
ਜੇਲ੍ਹ ਦੇ ਵਿੱਚ ਕੋਈ ਮੁਲਾਕਾਤ ਨਹੀਂ ਕਰਨ?
ਜੇਲ੍ਹ ਜੇਲ੍ਹ ਦੇ ਵਿੱਚ ਉਸ ਦਿਨ ਮੁਲਾਕਾਤ ਹੋਈ ਸੀਗੀ, ਉਹਦੇ ਬਾਅਦ ਉੱਪਰੋਂ ਉੱਪਰੋਂ ਹੁਕਮ ਆਏ ਨੇ ਕਿ ਕਿਸੇ ਦੀ ਮੁਲਾਕਾਤ ਨਹੀਂ ਕਰਨ ਦੇਣੀ।
ਉਹਦੇ ਬਾਅਦ ਹੁਕਮ ਆਏ ਨੇ ਉੱਪਰੋਂ।
ਅੱਜ ਕੋਈ ਗੱਲਬਾਤ?
ਅੱਜ ਅੱਜ ਕੋਰਟ 'ਚ ਹੋਈ ਸੀਗੀ, ਕਿਉਂਕਿ ਮੈਂ ਵੀ ਸੀਗੀ ਕੋਰਟ 'ਚ ਤੇ ਉਹਨਾਂ ਨੂੰ ਆਉਣਾ ਪਿਆ ਸੀ।
ਕੀ ਕਹਿਣਾ ਹੈ, ਕੀ ਕਹਿਣਾ ਬਿਕਰਮ ਮਜੀਠੀਆ ਦਾ ਇਸ ਮਸਲੇ ਨੂੰ ਲੈ ਕੇ?
ਸੁਖਬੀਰ ਜੀ ਮਨਾ ਕਰ ਦਿੱਤਾ, ਸੁਖਬੀਰ ਜੀ ਨੇ ਮਨਾ ਕਰ ਦਿੱਤਾ। ਸੁਖ- ਸੁਖਬੀਰ ਜੀ ਨੂੰ ਤਾਂ ਬੀਬਾ ਹਰਸਿਮਰਤ ਕੌਰ ਨੂੰ ਮਿਲਣ ਨਹੀਂ ਦੇ ਰਹੇ।
ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਦਾ ਕੀ ਬਣਨਾ ਹੈ। ਪਹਿਲਾਂ ਵੀ ਲੱਗੇ ਹੋਏ ਸੀ, ਕਿੰਨੇ ਸਾਲ ਹੋ ਗਏ ਇਹਨਾਂ ਨੂੰ। ਹਾਂਜੀ, ਬਿਲਕੁਲ ਮੰਗਿਆ ਸੀ,
ਚਾਰ ਵਾਰ ਸਮਾਂ ਮੰਗ ਚੁੱਕੇ ਹੈ ਜੀ, ਸਮਾਂ ਡਿਕਲਾਈਨ ਹੋ ਚੁੱਕਿਆ ਹੈ ਜੀ।
ਨਹੀਂ ਦਿੰਦੇ, ਕੋਈ ਨਹੀਂ ਮਿਲਣ ਦਿੰਦਾ।
ਏਡੀਜੀਪੀ ਏਡੀਜੀਪੀ ਪ੍ਰਿਜ਼ਨਸ ਵੱਲੋਂ ਕਹਿੰਦੇ ਸਾਨੂੰ ਹੁਕਮ ਨੇ ਜੀ, ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ। ਕਲੇਰ ਕਲੇਰ ਸਾਹਿਬ, ਵਕੀਲ ਸਾਹਿਬ ਮਿਲਣ ਗਏ ਸੀਗੇ,
ਪੂਰੇ ਬੁਲੰਦ ਨੇ ਜੀ, ਸਾਡੇ ਸਾਰਿਆਂ ਦੇ ਹੌਸਲੇ ਬੁਲੰਦ ਨੇ, ਜੋ ਮਰਜ਼ੀ ਕਰਨ।
ਕਲੇਰ ਸਾਹਿਬ ਮਿਲਣ ਗਏ ਸੀਗੇ, ਪੰਜ ਮਿੰਟ ਵਿੱਚ ਫੋਨ ਆ ਗਿਆ ਕਿ ਉੱਪਰੋਂ ਹੁਕਮ ਆ ਰਹੇ ਨੇ ਜੀ, ਤੁਸੀਂ ਨਿਕਲੋ ਇੱਥੋਂ।
ਮੇਰੇ ਸੂਤਰਾਂ ਦੀ ਸੂਚਨਾ ਮੁਤਾਬਕ ਜਿਹੜੀ ਜ਼ਮੀਨ ਹਜ਼ਾਰ ਏਕੜ ਦੀ ਗੱਲ ਹਿਮਾਚਲ ਦੇ ਵਿੱਚ ਕੀਤੀ ਜਾ ਰਹੀ ਹੈ, ਉਹ ਮੇਰੇ ਸੂਤਰਾਂ ਦੇ ਮੁਤਾਬਕ, ਮੈਂ ਪੁਸ਼ਟੀ ਨਹੀਂ ਕਰਦਾ ਕਿ ਵਾਕਿਆ ਉਹ ਸੌ ਪਰਸੈਂਟ ਕਰੈਕਟ ਨੇ, ਪਰ ਇੱਕ ਉੱਥੋਂ ਮਸ਼ੋਬਰਾ ਜਿਹੜਾ ਛੋਟਾ ਜਿਹਾ ਸ਼ਹਿਰ ਹੈ ਸ਼ਿਮਲੇ ਦੇ ਕੋਲ, ਜਿੱਥੇ ਕਹਿੰਦੇ ਆ ਜੀ ਹਜ਼ਾਰ ਏਕੜ ਥਾਂ ਹੈ ਮਜੀਠੀਆ ਪਰਿਵਾਰ ਦੀ, ਉਹਦੇ ਨਾਲ ਇੱਕ ਪਿੰਡ ਲੱਗਦਾ ਕੋਟਲੀ। ਕੋਟਲੀ ਪਿੰਡ ਦੇ ਪਟਵਾਰੀ ਨੇ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੂੰ ਹੀ ਤਸਦੀਕ ਕੀਤਾ ਕਿ ਸਾਰੀ ਜ਼ਮੀਨ ਡੇਢ ਏਕੜ ਹੈ ਜੀ, ਡੇਢ ਏਕੜ, ਹਜ਼ਾਰ ਏਕੜ ਨਹੀਂ ਹੈਗੀ। ਇਹ ਹੁਣ ਕਿਵੇਂ ਕਹਿ ਰਿਹਾ, ਕਿਸ ਕੈਲਕੂਲੇਸ਼ਨ ਨਾਲ ਕਹਿ ਰਿਹਾ, ਇਹਦੇ ਵਿਸਤਾਰ ਮੈਨੂੰ ਹਜੇ ਪਤਾ ਨਹੀਂ। ਖੈਰ, ਇਸ ਸਬੰਧ ਦੇ ਵਿੱਚ ਕੁਝ ਦਿਨ ਪਹਿਲਾਂ ਮੈਂ ਐਡਵੋਕੇਟ ਸੋਬਤੀ ਸਾਹਿਬ ਨਾਲ ਗੱਲ ਕੀਤੀ। ਸੋਬਤੀ ਸਾਹਿਬ ਨੇ ਕਿਹਾ, ਤੁਸੀਂ ਠੀਕ ਕਹਿ ਰਹੇ ਹੋ, ਹਜ਼ਾਰ ਏਕੜ ਨਹੀਂ, ਤਿੰਨ ਏਕੜ ਜ਼ਮੀਨ ਗਨੀਵ ਮਜੀਠੀਆ ਦੇ ਨਾਂ ਤੇ ਹੈਗੀ ਆ, ਬਾਕੀ ਉੱਥੇ ਘਰ ਵੀ ਆ।
ਸੋ ਤਿੰਨ ਏਕੜ ਸੋਬਤੀ ਸਾਹਿਬ ਕਹਿ ਰਹੇ ਹੈ, ਮਸ਼ੋਬਰੇ ਦੇ ਨਾਲ ਦੇ ਪਿੰਡ ਕੋਟਲੀ ਦਾ ਪਟਵਾਰੀ ਉਹਦਾ ਕਹਿਣਾ ਹੈ ਕਿ ਇਹ ਚਾਰ ਸੌ ਦੋ ਹੈਕਟੇਅਰ ਨਹੀਂ ਹੈਗੀ ਜ਼ਮੀਨ, ਇਹ ਸਿਰਫ ਡੇਢ ਏਕੜ ਹੈ। ਸੋਬਤੀ ਸਾਹਿਬ ਮੁਤਾਬਕ ਤਿੰਨ ਏਕੜ ਹੈ। ਖੈਰ, ਸੋਬਤੀ ਸਾਹਿਬ ਨੇ ਜੋ ਦਾਅਵਾ ਕੀਤਾ ਪੱਤਰਕਾਰਾਂ ਦੇ ਸਾਹਮਣੇ ਅੱਜ ਤੁਸੀਂ ਪਹਿਲਾਂ ਸੁਣ ਲਿਆ। ਖੈਰ, ਇਹਦੇ ਜਦੋਂ ਮੈਂ ਪੁੱਛਗਿੱਛ ਕੀਤੀ ਅੱਗੇ ਸਰਕਾਰ ਦੇ ਵਕੀਲਾਂ ਤੋਂ, ਉਹ ਕਹਿੰਦੇ ਜੀ ਹਜ਼ਾਰ ਏਕੜ ਵਾਲੀ ਜ਼ਮੀਨ ਦਾ ਕੋਈ ਜ਼ਿਕਰ ਅੱਜ ਅਦਾਲਤ ਦੇ ਵਿੱਚ ਨਹੀਂ ਹੋਇਆ, ਇਹ ਸਟੇਜ ਹੀ ਹੈ ਨਹੀਂ ਸੀ। ਕਾਨੂੰਨੀ ਤੌਰ ਤੇ ਜਿਹੜੀ ਗੱਲ ਕੀਤੀ ਗਈ ਉਹਦੀ ਸਟੇਜ ਨਹੀਂ ਹੈਗੀ ਸੀ ਅੱਜ ਅਦਾਲਤ ਦੇ ਵਿੱਚ ਗੱਲ ਕਰਨ ਦੀ। ਤੇ ਐਡਵੋਕੇਟ ਸੋਬਤੀ ਨੇ ਇਹ ਵੀ ਕਿਹਾ ਕਿ ਜਿਹੜੇ ਸਰਕਾਰੀ ਪੱਖ ਦੇ ਦੋ ਵਕੀਲ ਨੇ ਸਪੈਸ਼ਲ ਪੀਪੀ, ਜਿਹੜੇ ਕਿ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ ਜਾਂ ਉਹਨਾਂ ਦੇ ਨੇੜੇ ਨੇ, ਉਹ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਦੇ ਆ ਤੇ ਉਹ ਗੱਲਾਂ ਦੱਸਦੇ ਆ ਜਿਹੜੀਆਂ ਅਦਾਲਤ ਦੇ ਵਿੱਚ ਵਾਪਰੀਆਂ ਨਹੀਂ ਹੁੰਦੀਆਂ, ਕਿਉਂਕਿ ਇਹ ਸਾਰੇ ਮਾਮਲੇ ਨੂੰ ਸਿਆਸੀ ਬਣਾ ਕੇ ਪੇਸ਼ ਕੀਤਾ ਜਾਂਦਾ ਹੈ, ਜਿਹਦੇ ਨਾਲ ਮਜੀਠੀਆ ਨੂੰ ਸਿਆਸੀ ਤੌਰ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਖੈਰ, ਇਸ ਦੇ ਵਿੱਚ ਵੀ ਸੱਚਾਈ ਹੋ ਸਕਦੀ ਹੈ। ਤੇ ਦੂਜੀ ਗੱਲ, ਜਿਹੜਾ ਸਰਕਾਰੀ ਪੱਖ ਕਹਿ ਰਿਹਾ ਕਿ ਅੱਜ ਹਜ਼ਾਰ ਏਕੜ ਦੀ ਤਾਂ ਗੱਲ ਹੋਈ ਨਹੀਂ ਕੋਰਟ ਦੇ ਵਿੱਚ ਤੇ ਸਾਡਾ ਮੁੱਕਰਨ ਦਾ ਤਾਂ ਕੋਈ ਉਸ ਦੇ ਨਾਲ ਸੰਬੰਧ ਹੋ ਹੀ ਨਹੀਂ ਸਕਦਾ, ਇਹਦੇ ਵਿੱਚ ਵੀ ਕੋਈ ਸੱਚਾਈ ਹੋ ਸਕਦੀ ਹੈ। ਪਰ ਦੋਸਤੋ, ਜਦੋਂ ਤੱਕ ਮੈਂ ਖੁਦ ਬੈਠ ਕੇ ਅਦਾਲਤ ਦੇ ਵਿੱਚ ਰਿਪੋਰਟਿੰਗ ਨਹੀਂ ਕਰਦਾ, ਉਦੋਂ ਤੱਕ ਇਹ ਸਾਰੀਆਂ ਗੱਲਾਂ ਠੀਕ ਵੀ ਹੋ ਸਕਦੀਆਂ, ਗਲਤ ਵੀ ਹੋ ਸਕਦੀਆਂ, ਮੈਂ ਇਹਦੀ ਪੁਸ਼ਟੀ ਨਹੀਂ ਕਰ ਸਕਦਾ। ਸੋ ਖਬਰ ਦਾ ਨਿਚੋੜ ਇਹ ਨਿਕਲਿਆ ਕਿ ਅੱਜ ਮੈਂ ਅਦਾਲਤ ਦੇ ਅੰਦਰੋਂ ਆ ਵੀਹ ਸੈਕਿੰਡ ਦੀ ਵੀਡੀਓ ਤੁਹਾਡੇ ਵਾਸਤੇ ਲਿਆਇਆ। ਨੀਲੀਆਂ ਪੱਗਾਂ ਵਾਲੇ ਨਕਲੀ ਅਕਾਲੀ ਬੈਠੇ ਤੁਹਾਨੂੰ ਦਿਖਾਤੇ ਤੇ ਕੁਝ ਗੱਲਾਂ ਉਹ ਦੱਸਤੀਆਂ ਜਿਹੜੀਆਂ ਸ਼ਾਇਦ ਕਿਸੇ ਹੋਰ ਚੈਨਲ ਤੇ ਹੈ ਨਹੀਂ, ਕਿ ਮੈਂ ਖੁਦ ਦਰਖਾਸਤ ਲਾਈ ਅਦਾਲਤ ਦੇ ਅੱਗੇ, ਕਿਉਂਕਿ ਥੋੜੀ ਬਹੁਤ ਕਾਨੂੰਨ ਦੀ ਮੈਨੂੰ ਸਮਝ ਹੈ। ਚਾਰ ਸਾਲ ਮੈਂ ਹਾਈ ਕੋਰਟ ਕਵਰ ਕੀਤੀ ਆ ਤੇ ਥੋੜੀ ਘਣੀ ਅਕਲ ਮੈਨੂੰ ਕਾਨੂੰਨ ਦੇ ਬਾਰੇ ਹੈਗੀ ਆ। ਤੇ ਉਹ ਦੇਖਦੇ ਹਾਂ ਹੁਣ ਅਦਾਲਤ 'ਚ ਤੇਈ ਤਰੀਕ ਨੂੰ ਸਰਕਾਰੀ ਪੱਖ ਕੀ ਰਿਪਲਾਈ ਦਿੰਦਾ ਤੇ ਦੂਜੇ ਪਾਸੇ ਡਿਫੈਂਸ ਕਾਉਂਸਲ ਮਜੀਠੀਆ ਸਾਹਿਬ ਦੇ ਵਕੀਲ ਮੇਰੀ ਦਰਖਾਸਤ ਦੀ ਕਿੰਨੀ ਕੁ ਹਮਾਇਤ ਕਰਦੇ ਆ ਔਰ ਕਿੰਨੇ ਸਪਸ਼ਟ ਸ਼ਬਦਾਂ 'ਚ ਹਮਾਇਤ ਕਰਦੇ। ਮੈਂ ਹਰਿੰਦਰ ਸਿੰਘ ਤੱਗੜ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।